ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਤਾਜ਼ੀਆਂ ਸੂਈਆਂ ਝੋਟੀਆਂ ਆ ਗਈਆਂ ਵੀਰਿਓ, ਤੋਕੜ ਗੱਬਣ ਵੈੜ ਆ ਗਈ ਆ, ਚੰਗੇ ਰਿਕਾਰਡ ਵਾਲੀ ਆ। ਤਾਂ ਵੀਰੇ ਵੀਡੀਓ ਐਂਡ ਤਾਈਂ ਵੇਖਿਓ ਜੀ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਬਾ ਕਿਰਪਾ ਮਾਲਕ ਦੀ। ਹੋਰ ਕੁਲਜਿੰਦਰ ਠੀਕ ਠਾਕ?
ਵਧੀਆ ਵੀਰ ਜੀ। ਹਾਂ ਵਧੀਆ ਵੀਰੇ ਵਧੀਆ, ਠੀਕ ਠਾਕ ਵੀਰ ਜੀ।
ਸ਼ੁਕਰ ਮਾਲਕ ਦਾ, ਕਦੇ ਮੋਬਾਈਲ ਨਵਾਂ ਲਿਆ, ਚੱਲਦਾ ਕੰਮ।
ਹਾਂਜੀ, ਬਸ ਤੁਹਾਡੀ ਕਿਰਪਾ ਨਾਲ ਹੀ ਹੈ ਜੀ, ਚੱਲੀ ਜਾਂਦਾ ਹਨਾ ਜੀ।
ਨਹੀਂ, ਕਿਰਪਾ ਗੁਰੂ ਰਾਮਦਾਸ ਦੀ, ਭਰਾ ਸਾਡੀ ਪਾਪੀਆਂ ਦੀ ਕਾਹਦੀ ਆ।
ਬਿਲਕੁਲ, ਹਾਂਜੀ ਹਾਂਜੀ। ਨਹੀਂ ਵੀਰਾਂ ਨਾਲ ਵੀ ਰਲ ਕੇ ਹਨਾ ਫੇਰ ਹੀ ਕੋਈ ਕਾਰੋਬਾਰ ਚੱਲਦਾ ਯਾਨੀ ਕਿ ਹਨਾ ਭਰਾਵਾਂ ਵੱਡਿਆਂ ਨਾਲ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਕੰਮ ਚਲਾਉਣਾ ਮਾਲਕ ਆ, ਬੰਦਾ ਨਹੀਂ ਕਿਤੇ ਕੋਈ ਕੰਮ ਚਲਾ ਸਕਦਾ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਹਰੇਕ ਦਾ ਕਾਰੋਬਾਰ ਚਲਾਵੇ ਜੀ, ਹਨਾ ਜੀ।
ਉਹ ਮਾਲਕ ਦਾ ਹੱਥ ਓੜਿਆ। ਹਾਂਜੀ ਹਾਂਜੀ।
ਤਾਂ ਵੀਰ ਜੀ ਨਾਂ ਦੱਸਿਓ ਆਪਣਾ।
YouTube ਦੇਖਣ ਵਾਲੇ ਸਾਰੇ ਭਰਾ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ
ਮੋਬਾਈਲ ਨੰਬਰ ਪੰਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਹਾਂਜੀ, ਠੀਕ ਹੈ ਜੀ। ਤਾਂ ਵੀਰ ਜੀ ਸੂਈਆਂ ਝੋਟੀਆਂ ਆ ਗਈਆਂ ਕੋਲੇ ਹਨਾ, ਤਾਂ ਕਿੱਦਾਂ?
ਵੀਰ ਜੀ, ਸੂਈਆਂ ਦਾ ਅੱਜ ਦੋ ਹੀਗੀਆਂ ਝੋਟੀਆਂ, ਇੱਕ ਢੁੱਕੀ ਆ ਤੇ ਸੂਈ ਝੋਟੀ ਉਹ ਵੀ ਵੇਗੀ ਆ।
ਹਾਂਜੀ, ਠੀਕ ਹੈ ਜੀ। ਹਾਂਜੀ,
ਇੱਕ ਝੋਟੀ ਜਿਹੜੀ ਅੱਜ ਭਾਜੀ ਨਗੀਨਾ ਵਾ, ਨਗੀਨਾ ਆਪ ਵੀ ਨਗੀਨਾ ਤੇ ਮਗਰ ਕੱਟੀ ਵੀ ਨਗੀਨਾ ਵਾ।
ਨਗੀਨਾ ਚੰਗਾ ਤੋਹਫਾ ਬਿਲਕੁਲ। ਤਾਂ ਕੱਟੀ ਚੰਗੇ ਸੀਮਨ ਦੀ ਹੈ ਜੀ।
ਕੱਟੀ ਭਾਜੀ ਬੜੇ ਸੀਮਨ ਦੀ ਹੋਣੀ, ਕੱਟੀ ਦੀ ਪਿੱਠ ਵੇਖੋ ਤੁਸੀਂ,
ਵੇਖੋ ਵੀਰਿਓ, ਕਿਆ ਬਾਤ ਹੈ, ਗਿੱਠ ਦੀ ਪੇਠਾ ਮਗਰੋਂ, ਕਿਆ ਬਾਤ ਹੈ ਜੀ।
ਗਿੱਠ ਦੀ ਪਿੱਠ ਆ। ਹਾਂਜੀ,
ਵੇਖੋ ਵੀਰਿਓ, ਬਹੁਤ ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ।
ਤੇ ਆਹ ਕੱਟੀ ਜਿਹੜੀ ਦੋਂਦੀ ਆ, ਦੋ ਦੰਦ ਕੱਟੀ ਆ ਜੇ।
ਦੋ ਦੰਦ ਦਾ, ਠੀਕ ਹੈ ਜੀ। ਨਿੱਕਾ ਸਿੰਗ ਲੱਗਿਆ, ਦੋ ਦੰਦ ਦਾ, ਅੱਠ ਕਿਲੋ ਸਟਾਰਟਿੰਗ, ਠੀਕ ਹੈ।
ਹਾਂਜੀ ਹਾਂਜੀ। ਅੱਠ ਕਿਲੋ ਦੁੱਧ ਹੈ ਇਹਦੇ ਕੋਲ, ਅੱਠ ਕਿਲੋ ਦੁੱਧ ਆ। ਤੇ ਇਹ ਕੁਲਵਿੰਦਰ ਜੀ ਦੂਜੇ ਸੂਏ ਨੂੰ ਜਿਹੜੀ ਝੋਟੀ ਹੈ ਕਿ ਨਹੀਂ, ਇਹ ਲੈਣੀ ਮੇਰੇ ਉਹ ਵੀਰ ਭਰਾ ਨੇ ਜਿਹਨੂੰ ਪਰਖਿਆ, ਜਿਹਨੇ ਗਾਂ ਬਰੀਡ ਪੈਦਾ ਕਰਨੀ ਹੈ, ਆਪ ਵੀ ਬਰੀਡ ਦੀ ਆ, ਮਗਰ ਕੱਟੀ ਵੀ ਬਰੀਡ ਦੀ ਆ।
ਹਾਂਜੀ, ਪਰਖ ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬੱਚਿਆਂ ਦੇ ਬਹੁਤ ਚੰਗੇ ਸੀਮਨ ਦਾ ਪਾਇਆ ਇਹਨੇ।
ਹਾਂਜੀ, ਤੇ ਇਹ ਕੁਲਵਿੰਦਰ ਜੀ ਦੂਜੇ ਦੂਜੇ ਸੂਏ ਨੂੰ ਝੋਟੀ ਜਿਹੜੀ ਢਾਈ ਲੱਖ ਦੇ ਲੱਗ ਜਾ ਕੇ ਜਾਣੀ ਆ।
ਬਿਲਕੁਲ, ਝੋਟੀ ਦਾ ਸਿੰਗ ਦੱਸੀ ਜਾਂਦਾ, ਨਸਲ ਦੱਸੀ ਜਾਂਦੀ ਹੈ ਜੀ।
ਹਾਂਜੀ, ਦੂਜੇ ਦੂਜੇ ਸੂਏ ਢਾਈ ਲੱਖ ਦੇ ਜਾਣੀ, ਇੱਕ ਤੇ ਇਹਨੇ ਡਬਲ ਹੋਣਾ, ਇੱਕ ਜਿਹੜੀ ਮਗਰ ਬੱਚਾ ਕਿ ਨਹੀਂ, ਤੇ ਇਹ ਨਹੀਂ ਵੀ ਜਿਹੜਾ ਬੋਲ ਦੇਣਾ।
ਹਾਂਜੀ ਹਾਂਜੀ, ਇਹਨੇ ਸਹੀ ਗੱਲ
ਹੁਣ ਵੀ ਕਿਸੇ ਵੀਰ ਭਰਾ ਨੂੰ ਛੱਡ ਕੇ ਜਾਣੀ, ਦਸ ਹਜ਼ਾਰ ਦੀ ਕੱਟੀ ਮੈਂ ਰੱਖ ਲੂੰਗਾ ਹੁਣੇ ਹੀ।
ਠੀਕ ਹੈ। ਹੋਏ ਸੌਦੇ ਦਸ ਹਜ਼ਾਰ ਦੀ ਕੱਟੀ ਰੱਖ ਲੈਣੀ।
ਦਸ ਹਜ਼ਾਰ ਸੌਦਾ ਵੀ ਨਾ ਕਰ ਲੇ, ਦਸ ਹਜ਼ਾਰ ਦੀ ਕੱਟੀ ਛੱਡ ਜੇ।
ਬਿਲਕੁਲ। ਵੇਖੋ ਵੀਰੋ, ਗਿੱਠ ਦੀ ਪੇਠਾ, ਪਿੱਛੋਂ ਚਗਾਠਾ ਵੇਖੋ ਚੋਟ ਕੱਟੀ ਦਾ ਬੱਚੇ ਦਾ ਹੁਣ ਹੁਣ ਤੋਂ ਹੀ ਵੇਖੋ ਨਸਲ ਆ ਜੀ।
ਫੇਰ ਕੱਟੀ ਦੀ ਪੂਛ ਵੇਖ ਲਓ, ਇੱਕ ਰੰਗ ਕਾਲੀ ਆ ਤੇ ਮਾਂ ਦੀ ਵੀ ਇੱਕ ਰੰਗ ਕਾਲੀ,
ਵੇਖੋ ਵੀਰੋ,
ਤੇ ਮਾਂ ਵੀ ਇੱਕ ਰੰਗ ਕਾਲੀ, ਸਾਰੀ ਪਿਓਰ ਜੈਡ ਬਲੈਕ ਆ ਸਾਰੀ।
ਇੱਕ ਰੰਗ ਕਾਲੀ ਹੈ, ਟੌਪ ਕਲਾਸ ਝੋਟੀ ਹੈ ਜੀ।
ਹਾਂਜੀ, ਇਹ ਤਿੰਨ ਮਹੀਆਂ ਬਾਨੀਆਂ ਕੁਲਵਿੰਦਰ ਜੀ, ਤਿੰਨ ਕਿੱਦਾਂ ਬਾਨੇ, ਝੋਟੀ ਦੂਜੇ ਸੇ ਡਬਲ ਹੋ ਜਾਣੀ ਆ ਤੇ ਕੱਟੀ ਵੀ ਜਿਹੜੀ ਮਗਰ ਤਿਆਰ ਹੋਣ ਦੀ ਹੈ ਵੀ ਕੋਈ ਗਾਂ ਦੀ ਗੱਲ ਹੀ ਹੋਊਗੀ।
ਬਿਲਕੁਲ ਬਿਲਕੁਲ ਵੀਰ ਜੀ। ਹਾਂਜੀ ਬਿਲਕੁਲ। ਨਹੀਂ ਚੰਗੇ ਸੀਮਨ ਦੀ ਹੈ ਨਾ ਤਿਆਰ, ਤਾਂ ਫਿਰ ਤੁਹਾਨੂੰ ਪਤਾ ਕਿਹੜੇ ਵੀਰਾਂ ਨੇ ਕਈ ਵੰਡੇ ਤੇ ਪਾਲਦੇ ਆ ਹਨਾ ਪਸ਼ੂ ਨੂੰ, ਤਾਂ ਫਿਰ ਉਹ
ਹਾਂਜੀ ਜ਼ਰੂਰ। ਡੰਗਰ ਤਾਂ ਭਾਜੀ ਬੜਾ ਲਿਆਈਦਾ ਵਾ, ਪਰ ਜਿਹੜਾ
ਚੰਗਾ ਡੰਗਰ ਘੱਟ ਮਿਲਦਾ ਜੀ। ਹੁਣ ਨਵਾਂ ਪਸ਼ੂ ਆ, ਸਿਰ ਦੀ ਗੱਲ ਕਰੀਏ, ਸਿੰਗ ਦੀ ਵੀਰਿਓ, ਫੇਸ ਕੁਆਲਿਟੀ ਦੀ ਤੇ
ਚੰਗਾ ਡੰਗਰ ਘੱਟ ਮਿਲਦਾ। ਹਾਂਜੀ, ਤੇ ਹਜੇ ਮੇਰੇ ਹਿਸਾਬ ਨਾਲ ਦੋ ਸਾਲ ਦੀ ਮਾਂ ਇਕੱਠੀ ਹੋਈ ਹੋਣੀ ਹੈ।
ਐ ਬਹੁਤ ਹੀ ਜ਼ਿਆਦਾ ਚੰਗੀ ਆ। ਕਿੱਲੇ ਬੱਜੀ ਵੀ ਸੋਹਣੀ ਲੱਗੂਗੀ ਵੀਰਿਓ, ਤੇ ਲੇਵੇ ਦੀ ਸਫਾਈ ਵੇਖ ਲਓ,
ਠੰਡੀ ਬੜੀ, ਫੇਰ ਭਾਵੇਂ ਬੱਚਾ ਕੋਈ ਥੱਲੇ ਬਹਿ ਜੇ।
ਬਹੁਤ ਵਧੀਆ ਥਣ ਲੇਵਾ। ਕੱਦ ਕਾਠ ਦੀ ਗੱਲ ਕਰੀਏ ਤਾਂ ਸਿੰਗ ਦੀ ਗੱਲ ਕਰੀਏ ਤਾਂ ਬਹੁਤ ਚੰਗੀ ਝੋਟੀ ਆ ਵੀਰਿਓ।
ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਚੰਗਾ ਪਸ਼ੂ ਕਿੱਲੇ ਵੱਜਾ ਸੋਹਣਾ ਵੀ ਲੱਗੇ ਵੀਰੇ ਤੇ ਹੋਵੇ ਵੀ ਪਸ਼ੂ ਨਵਾਂ, ਉਹਨਾਂ ਵਾਸਤੇ ਵੀਰੇ ਕੋਲੇ ਆਈ ਹੈ ਝੋਟੀ। ਇੱਕ ਤਾਂ ਪਸ਼ੂ ਨਵਾਂ ਵੀਰਿਓ, ਚਾਰ ਸੂਏ ਚੋਗੇ ਫਿਰ ਰਕਮ ਵੱਟ ਲੈਂਦੇ ਆ। ਵੇਖੋ ਥਣ ਥੁਣ ਵੀ ਬੜਾ ਪਿਆਰਾ ਲੱਗਿਆ। ਠੀਕ ਹੈ ਜੀ,
ਚੱਲ ਚੱਲ ਕੁਲਵਿੰਦਰ ਜੀ, ਭਾਵੇਂ ਕੋਈ ਬੱਚਾ ਥੱਲੇ ਬਹਿ ਜੇ ਇਹਦੇ।
ਬਿਲਕੁਲ ਬਹੁਤ ਪਿਆਰਾ ਥਣ ਲੱਗਿਆ।
ਥਣ ਥੁਣ ਬਹੁਤ ਚੰਗਾ ਵਾ।
ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਕਿੰਨੇ ਦੀ ਆਪਾਂ ਦੇ ਦੇਣੀ ਝੋਟੀ?
ਮੁੱਲ ਭਾਈ ਇਹ ਕਰਨਾ ਉੜਦੀਆਂ ਵਾਲਾ ਹੀ, ਕਿਉਂਕਿ ਆਪਣਾ ਮਾਲ ਇਸੇ ਕਰਕੇ ਵਿਕਦਾ ਰੋਜ਼, ਅਸੀਂ ਮੁੱਲ ਜਾਇਜ਼ ਕਰ ਦਿੰਦੇ ਆ।
ਉੱਡਦੀਆਂ ਵਾਲਾ। ਹਾਂਜੀ, ਜਾਇਜ਼ ਹੁੰਦਾ ਜੀ।
ਮੁੱਲ ਕਰਦੇ ਜੇ ਕੁਲਵਿੰਦਰ ਜੀ ਪਚਾਨਵੇਂ ਹਜ਼ਾਰ ਰੁਪਏ ਦਾ, ਪਚਾਨਵੇਂ ਹਜ਼ਾਰ ਰੁਪਏ ਮੁੱਲ ਕਰਦੇ ਜੇ, ਤੇ ਜਿਹੜੀ ਝੋਟੀ ਹਾਂ ਨਾ ਨੱਬੇ ਦੀ ਝੋਟੀ ਦੇ ਦਾਂਗੇ।
ਅੱਛਾ ਜੀ, ਠੀਕ ਹੈ। ਅੱਛਾ, ਕਿਆ ਬਾਤ ਹੈ, ਨੱਬੇ ਚੋਂ ਵੀ ਛੋੜੋ ਨਹੀਂ,
ਨੱਬੇ ਦੀ ਛੋੜ ਇਹ ਕਰਾਂਗੇ ਵੀ ਜੇ ਕਿ ਮੇਰੇ ਵੀਰ ਭਰਾ ਦਾ ਮਨ ਮੰਨੇ ਤੇ ਦਸ ਹਜ਼ਾਰ ਦੀ ਕੱਟੀ ਛੱਡ ਜੇ, ਦਸ ਹਜ਼ਾਰ ਦੀ ਕੱਟੀ ਛੱਡ ਦੇ।
ਕੱਟੀ ਛੱਡ ਜੀ। ਅੱਛਾ ਜੀ, ਕਿਆ ਬਾਤ ਹੈ ਜੀ।
ਇਹ ਨੇ ਵੀ ਬੋਲਦਾ ਨਹੀਂ, ਅੱਸੀ ਹਜ਼ਾਰ ਮੈਨੂੰ ਦੇ ਦੇ ਤੇ ਕੱਟੀ ਛੱਡ ਜੇ, ਕੱਟੀ ਛੱਡ ਜੇ।
ਨਹੀਂ ਨਹੀਂ, ਹਾਂਜੀ, ਕੱਟੀ ਛੱਡ ਜੀ। ਨਹੀਂ, ਬੇਲ ਬਹੁਤ ਲੰਮੀ ਹੈ ਵੀਰਿਓ ਤੇ ਬਹੁਤ ਚੰਗੇ ਸੀਮਨ ਦੀ ਹੈ ਜੀ।
ਭਾਜੀ ਸੀਮਨ ਨਹੀਂ ਆ, ਵੇਖੋ ਪਿੱਠ ਚੈੱਕ ਕਰੋ ਤੁਸੀਂ ਇਹਦੀ ਹੁਣ ਤੋਂ ਹੀ, ਹੈਂ ਸਵਾ ਗਿੱਠ ਪਿੱਠ ਹੋਣੀ ਇਹਦੀ।
ਬਿਲਕੁਲ ਦੱਸੀ ਜਾਂਦੀ ਹੈ ਜੀ, ਦੱਸੀ ਜਾਂਦੀ ਹੈ। ਤਾਂ ਕੋਈ ਇੱਕ ਪੰਜ ਲੱਖ ਵਾਲਾ ਮੁੱਲ ਨਹੀਂ ਵੀਰਿਓ, ਰੇਟ ਤੁਸੀਂ ਵੀਰ ਦਾ ਚੈੱਕ ਕਰ ਲਿਆ, ਸਿਰਫ ਨੱਬੇ ਹਜ਼ਾਰ ਦੀ।
ਗੋਪੀ ਫੋਨ ਕਰ ਮੈਂ ਵੀਡੀਓ ਬਣੀ ਛਿੰਦੇ ਦਾ।
ਉਹਦੇ ਵਿੱਚੋਂ ਬੇਸ਼ੱਕ ਤੁਸੀਂ ਜੇ ਕੱਟੀ ਕੱਲੀ ਖੜਨੀ ਚਾਹੁੰਦੇ ਹੋ, ਬੱਚਾ ਛੱਡ ਕੇ ਜਾਣਾ ਚਾਹੁੰਦੇ ਹੋ, ਦਸ ਹਜ਼ਾਰ ਵੀਰ ਕਹਿੰਦਾ ਉਹ 'ਚੋਂ ਲੈਸ ਹੋ ਜੂ। ਤਾਂ ਬਾਕੀ ਚਲੋ ਮੇਰੀ ਤਾਂ ਇਹੀ ਸਲਾਹ ਕਿ ਵੀਰੇ ਨਾਲ ਹੀ ਹਨਾ ਕੋਈ ਤਿਆਰ ਕਰ ਲਿਓ ਕੱਟੀ ਦੇ ਵਧੀਆ।
ਬਾਕੀ ਭਾਜੀ ਕੱਟੀ ਜਿਹੜੀ ਗਾਈ ਆ, ਗਾਈ ਆ, ਐਵੇਂ ਨਹੀਂ ਮੈਂ ਕਹਿਣ ਡਿਆ ਕੱਟੀ ਛੱਡ ਜਾ, ਮੈਨੂੰ ਕੋਈ ਗੱਲ ਨਹੀਂ, ਪਰ ਜਿੱਦਾਂ ਮਰਜ਼ੀ ਥੱਲੇ ਬਹਿ ਰੋ ਇਹਦੇ।
ਬਿਲਕੁਲ ਨਸਲ ਹੈ, ਬਿਲਕੁਲ ਬਹਿ ਜਾਓ, ਸੀਲ ਆ ਜੀ, ਨਸਲ ਆ ਜੀ।
ਹਾਂਜੀ,
ਤਾਂ ਹੁਣ ਹਾਂ ਨਾ ਇਹ ਨੱਬੇ ਦੀ।
ਨੱਬੇ ਹਜ਼ਾਰ ਦੀ ਭਾਜੀ।
ਠੀਕ ਹੈ ਜੀ, ਬਿਲਕੁਲ ਰੇਟ ਜਾਇਜ਼।
ਹਾਂਜੀ, ਦੂਜੇ ਨੰਬਰ ਤੇ ਭਾਜੀ ਝੋਟੀ ਲਊਗੀ ਅਜੇ ਦਸ ਦਿਨ, ਦਸ ਲਊ।
ਦੂਜੇ ਨੰਬਰ ਤੇ ਆ ਗਈ, ਦਿਨ ਦਸ ਪਏ ਨੇ।
ਥਣਾਂ ਦੀ ਵੰਡ ਵੇਖੋ ਤੁਸੀਂ,
ਥਣ ਬਹੁਤ ਪਿਆਰਾ ਲੱਗਿਆ, ਮੋਟਾ ਥਣ ਲੱਗਿਆ ਬਿਲਕੁਲ।
ਮੋਟਾ ਥਣ। ਹਾਂਜੀ, ਇਹ ਦੂਜਾ ਸੂਆ ਝੋਟੀ ਭਾਜੀ ਸੁਣੀ ਦਿਨ ਦਾ ਖੜੂਗੀ ਝੋਟੀ, ਚੌਗੀ ਆ, ਚਾਰ ਦੰਦ।
ਦਿਨ ਦਾ ਖੜਦੀ ਹੈ ਨਾ ਜੀ। ਖੋਲੋ ਵੀਰ ਜੀ, ਚਾਰ ਦੰਦ ਆ ਜੀ। ਠੀਕ ਆ ਜੀ, ਵੇਖੋ ਵੀਰੇ ਚਾਰ ਦੰਦ ਆ ਗਈ ਹੈ ਝੋਟੀ, ਦਿਨ ਦਾ ਜ਼ਰੂਰ ਖੜਦੀ ਆ। ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਝੋਟੀ ਆ ਵੀਰੇ।
ਇਹ ਵੀ ਕੁਲਵਿੰਦਰ ਜੀ ਝੋਟੀ ਬੜੀ ਚੰਗੀ ਨਿਕਲਦੀ।
ਹਾਂਜੀ, ਥਣ ਦੱਸੀ ਜਾਂਦਾ, ਥਣ ਪਿਆਰਾ ਲੱਗਿਆ ਝੋਟੀ ਨੂੰ, ਫੇਸ ਕੁਆਲਿਟੀ ਵੀ ਸੋਹਣੀ ਲੱਗੀ ਆ।
ਹਾਂਜੀ, ਕੋਈ ਝੋਟੀ ਭਲਾ ਨਹੀਂ ਜਾਣ ਦੀ, ਐ ਸਾਫ਼ ਜਿੰਨੀ ਬਣਨੀ ਸਾਫ਼ ਬਣਦੀ।
ਬਿਲਕੁਲ ਥਣ ਲੇਵੇ ਦੀਆਂ ਸਫਾਈਆਂ ਵੀਰਿਓ।
ਠੀਕ ਹੈ, ਠੀਕ ਹੈ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ? ਦਸ ਦਿਨ ਕਿਵੇਂ ਸਾਂਭ ਛੱਡ ਕੇ ਆਪਾਂ ਕਹਿ ਦਈਏ?
ਜੇ ਤਾਂ ਭਾਜੀ ਦਸ ਦਿਨ ਸਾਂਭ ਲਈਏ ਹੋਰ, ਫੇਰ ਤਾਂ ਝੋਟੀ ਇੱਕ ਲੱਖ ਦੀ ਵਿਕਣੀ।
ਹਾਂਜੀ, ਇੱਕ ਲੱਖ ਪੂਰੇ ਦੀ।
ਹਾਂਜੀ, ਪਰ ਆਪਾਂ ਜੇ ਦੇਣੀ ਮੇਰੇ ਵੀਰ ਭਰਾ ਨੂੰ, ਉਹ ਸਾਂਭ ਕਰ ਲੇ, ਮੁੱਲ ਕਰਦੇ ਜੇ ਨੱਬੇ ਹਜ਼ਾਰ, ਹਾਂ ਨਾ ਪਚਾਸੀ ਦੀ, ਪਚਾਸੀ ਦੀ,
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਪਚਾਸੀ ਦੀ। ਕਿਆ ਬਾਤ ਹੈ ਜੀ। ਠੀਕ, ਪਚਾਸੀ ਚ ਵੀਰੇ ਛੋਟ ਛੱਪਾ ਹੋ ਜੂ ਜੀ।
ਪਚਾਸੀ ਭਾਈ ਕਰ ਦਾਂਗੇ ਛੋਟ ਦਾ, ਕੋਈ ਦੂਰ ਦਰਾਡੇ ਤੋਂ ਵੀਰ ਮੇਰਾ ਆਵੇਗਾ, ਕਰ ਦਾਂਗੇ ਛੋਟ ਆਪਾਂ, ਕੋਈ ਗੱਲ ਨਹੀਂ।
ਹਾਂਜੀ, ਕਿਆ ਬਾਤ ਹੈ ਜੀ।
ਪਰ ਝੋਟੀ ਸਾਫ ਬੜੀ ਭਾਜੀ, ਝੋਟੀ ਲੱਖ ਦੀ ਵਿਕ ਜਾਣੀ ਹੈ।
ਸਾਫ ਆਈਆਂ ਨਹੀਂ ਵੀ। ਵੇਖੋ ਵੀਰਿਓ, ਕਿਹੜਾ ਵੀਰਾ ਤਾਂ ਸਾਂਭ ਲੂ ਤਾਂ ਵੀਰੇ ਚੰਗੀ ਰਕਮ ਦੀ ਵਿਕਣ ਵਾਲੀ ਆ, ਕਿਉਂਕਿ ਥਣ ਦੀ ਗੱਲ ਕਰੀਏ ਜਾਂ ਪਲੀ ਜੁੜੀ ਦੀ ਗੱਲ ਕਰੀਏ ਤੇ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਆ। ਤੁਸੀਂ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ।
ਮੈਂ ਹਾਂਜੀ
ਪਚਾਸੀ ਹਜ਼ਾਰ ਦੀ, ਉਹ ਚੋਂ ਵੀ ਮਾਨਤਾਨ।
ਪਚਾਸੀ ਹਜ਼ਾਰ ਦੀ ਭਾਜੀ।
ਠੀਕ ਆ ਜੀ।
ਠੀਕ ਹੈ ਭਾਜੀ। ਅੱਗੇ ਭਾਜੀ ਆ ਮਹੀਂ ਵੇਗੀ ਆ, ਤਾਜੀ ਸੂਈ ਮਹੀਂ ਵੇਗੀ ਇਹ ਵੀ, ਇਹ ਵੇਗੀ, ਉਹ ਗਾੜੀ ਗਾਂ ਤਾਜੀ ਸੂਈ ਸੀ, ਉਹ ਵੀ ਵੇਗੀ ਆ।
ਹਾਂਜੀ। ਅੱਛਾ, ਇਹ ਹੋ ਗਈ ਆ। ਠੀਕ, ਇਹ ਵੀ ਵੇਖ ਗਈ ਹੈ। ਅੱਛਾ, ਉਹ ਵੀ ਵੇਖ ਗਈ ਹੈ ਜੀ। ਠੀਕ ਹੈ ਜੀ। ਆਹ ਵੈੜ ਰਹਿ ਗਈ ਹੈ ਨਾ ਜੀ, ਤੋਕੜ ਗੱਭਣ ਆ ਗਈ ਆ,
ਆ ਆ ਗਈ ਜੇ ਭਾਜੀ ਤੋਕੜ ਗੱਬਣ, ਪੰਦਰਾਂ ਤਰੀਕ ਤੋਂ ਭਾਜੀ ਨੂੰ ਪੰਜਵਾਂ ਮਹੀਨਾ ਚੱਲਣਾ ਜੀ।
ਪੰਜਵਾਂ ਮਹੀਨਾ ਚੱਲਣਾ ਪੰਦਰਾਂ ਤਰੀਕ ਤੋਂ।
ਹਾਂਜੀ, ਤੇ ਸੱਤ ਕਿਲੋ ਦੁੱਧ ਜਾਇ ਪਰ।
ਠੀਕ ਹੈ, ਸੱਤ ਕਿਲੋ ਦੁੱਧ।
ਹਾਂਜੀ,
ਲੈ ਆਓ ਵੀਰ ਜੀ ਬਾਹਰ ਇਹਨੂੰ। ਤਾਂ ਵੇਖੋ ਵੀਰਿਓ, ਪੰਜਵਾਂ ਮਹੀਨਾ ਇਹਨੂੰ ਚੱਲ ਜਾਣਾ, ਸੱਤ ਲੀਟਰ ਦੁੱਧ ਆ, ਵੱਡੀ ਵੈੜ।
ਵੱਡੀ ਵੱਛੀ ਭਾਜੀ,
ਵੇਖੋ ਬੇਲ ਚੈੱਕ ਕਰੋ ਕਿੱਡੀ ਲੰਮੀ ਆ ਵੀਰੇ।
ਥਾਣ ਵੇਖੋ ਭਾਜੀ ਕਿਦਾਂ ਲੱਗਾ ਇਹਨੂੰ।
ਕਿਆ ਬਾਤ ਹੈ, ਥਣ ਬੜਾ ਸਪੈਸ਼ਲ ਲੱਗਿਆ। ਸੱਜਰ ਨੇ ਚੰਗਾ ਦੁੱਧ ਭਰਿਆ ਹੋਊ ਜੀ ਇਹਨੇ।
ਸੱਜਰ ਭਾਜੀ ਦੁੱਧ ਮਾਨ ਨੇ ਅਠਾਰਾਂ ਉੱਨੀ ਲੀਟਰ ਇਹਨੂੰ ਕੀ ਆਂਦਾ ਚੁੰਮ ਕੇ ਗਾਂ।
ਕੀ ਆਂਦਾ ਬਿਲਕੁਲ। ਤਾਂ ਵੇਖੋ ਵੀਰੇ ਵੱਡੇ ਪੱਲੇ 'ਚ ਆ, ਸੱਜਰ ਅਠਾਰਾਂ ਉੱਨੀ ਲੀਟਰ ਦੇ ਕਰੀਬ ਰਹੀ ਆ, ਹੁਣ ਸੱਤ ਲੀਟਰ ਦੁੱਧ ਆ, ਪੰਜਵਾਂ ਮਹੀਨਾ ਇਹਨੂੰ ਲੱਗ ਜਾਣਾ। ਤਾਂ ਵੇਖੋ ਵੀਰੇ, ਜਿਹਨਾਂ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਵੱਡੇ ਪੱਲੇ 'ਚ ਤੋਕੜ ਗੱਭਣ ਘਰੇ ਲਾਉਣ ਲਈ, ਕੱਲ ਨੂੰ ਚੰਗੀ ਰਕਮ ਦੀ ਵਿਕਣ ਵਾਲੀ ਵੀਰਿਓ। ਚਲੋ ਘਰੇ ਡੱਕੀ ਵੀ ਚੰਗੀ ਆ, ਦੁੱਧ ਦੇ ਡੱਕੇ ਲਾਊ, ਹੁਣ ਰੇਟ ਜਾਇਜ਼ ਹੋ ਜਾਊਗਾ ਵੀਰ ਦਾ।
ਕੁਲਜਿੰਦਰ ਜੀ, ਇੱਕ ਵੇਟੀ ਪਾਉਣ ਦਾ ਕੰਮ ਹੈ, ਡਬਲ ਹੋ ਜਾਣੀ ਹੈ, ਡਬਲ ਹੋ ਜਾਣੀ, ਜਿੰਨੇ ਦੀ ਆਪਾਂ ਦੇ ਦੇਣੀ ਨਾ ਇਹ ਡਬਲ ਹੋ ਜਾਣੀ ਜੀ।
ਬਿਲਕੁਲ ਡਬਲ ਹੋ ਜਾਣੀ ਜੀ। ਹਾਂਜੀ ਬਿਲਕੁਲ।
ਬਾਕੀ ਠੰਡੀ ਬੜੀ, ਕੋਈ ਨੂੰ ਰੱਸੀ ਪਾਉਣ ਦੀ ਲੋੜ ਨਹੀਂ ਗੀ, ਏਦਾਂ ਥੱਲੇ ਬਹਿ ਜਾਓ ਇਹਦੇ ਤੇ।
ਠੀਕ ਹੈ ਜੀ। ਕਿਆ ਬਾਤ ਹੈ।
ਚਵਾਈ ਬੜੀ ਪੋਲੀ ਇਹਦੀ, ਹਾਂ, ਕੋਈ ਭੂਰ ਛੱਟਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਸਾਫ ਬੜੀ ਆ।
ਅੱਛਾ, ਇੱਕ ਨੰਬਰ ਜੀ। ਮੁੱਲ ਵੀਰ ਜੀ ਇਹਦਾ?
ਮੁੱਲ ਭਾਜੀ ਉੱਡਦੀਆਂ ਵਾਲਾ ਹੀ ਮੁੱਲ ਕਰਦੇ ਸੈਂਤੀ ਹਜ਼ਾਰ ਰੁਪਈਆ, ਪੈਂਤੀ ਹਜ਼ਾਰ ਦੀ ਗਾਂ ਦੇ ਦੇਣੀ, ਪੈਂਤੀ ਦੀ ਗਾਂ ਡਬਲ ਹੋ ਜਾਣਾ ਜੇ।
ਹਾਂਜੀ ਹਾਂਜੀ। ਪੈਂਤੀ ਦੀ, ਉਹ ਚੋਂ ਛੋਟ ਛੱਪਾ ਪੈਂਤੀ ਚੋਂ ਹੀ।
ਹੈਂ, ਪੈਂਤੀ ਕਹਿੰਦਾ ਗਾਂ ਵੱਡੀ ਜੇ।
ਜਾਇਜ਼ ਜਿਹਾ ਰੇਟ ਤੁਹਾਡਾ, ਜਾਇਜ਼ ਜਿਹਾ।
ਹੈਂ, ਚਲ ਚੌਂਤੀ ਦੀ ਜਾਣ ਦੋ, ਤੁਹਾਡੀ ਜ਼ਬਾਨ ਤੇ ਫੁੱਲ ਚੜਾ ਦੇ, ਚੌਂਤੀ ਦੀ ਗਾਂ ਦੇ ਦਾਂਗੇ।
ਚਲੋ ਕਰ ਦਿਓ ਚੌਂਤੀ ਦੀ, ਹਨਾ? ਹਾਂ ਨਾ। ਤਾਂ ਵੇਖੋ ਵੀਰੋ, ਚੌਂਤੀ ਹਜ਼ਾਰ ਦੀ ਹੋ ਜੂ, ਤੋਕੜ ਗੱਬਣਾ, ਚੰਗੇ ਰਿਕਾਰਡ ਵਾਲੀ ਆ, ਥਣ ਥੁਣ ਚੰਗਾ ਲੱਗਿਆ, ਕੱਦ ਕਾਠ ਲੰਮੀ ਬੇਲ ਆ। ਤਾਂ ਪੰਜਵਾਂ ਮਹੀਨਾ ਨੂੰ ਸਟਾਰਟਿੰਗ ਹੋਣ ਵਾਲਾ ਵਾ, ਤਾਂ ਸੱਤ ਕਿਲੋ ਦੁੱਧ ਆ ਗਿਆ ਚੌਂਤੀ ਹਜ਼ਾਰ ਦੀ।
ਸੱਤ ਕਿਲੋ।
ਵੇਖੋ ਵੀਰੇ, ਉਹ ਰੇਟ ਤੁਸੀਂ ਵੀਰ ਦੇ ਚੈੱਕ ਕਰ ਹੀ ਰਹੇ, ਰੇਟ ਜਾਇਜ਼ ਆ ਤੋਕੜ ਗੱਭਣ ਵੈੜ ਦਾ ਵੀ ਤੇ ਦੋਵਾਂ ਝੋਟੀਆਂ ਦੇ ਰੇਟ ਵੀ ਜਾਇਜ਼ ਆ। ਬਾਕੀ ਫੋਨ ਵੀਰ ਨੂੰ ਤੁਸੀਂ ਲਾ ਲਿਓ ਜੀ, ਛੋਟ ਛੱਪਾ ਵੀ ਹੋ ਜੂ। ਇੱਕ ਪਚਾਸੀ ਹਜ਼ਾਰ ਦੀ ਕਹਿਤਾ ਵੀਰ ਨੇ, ਇੱਕ ਨੱਬੇ ਦੀ, ਰੇਟ ਨੋਰਮਲ ਆ। ਤੇ ਵੈੜ ਦੀ ਗੱਲ ਕਰੀਏ ਤਾਂ ਚੌਂਤੀ ਹਜ਼ਾਰ ਦੀ। ਤਾਂ ਬਾਕੀ ਇਹੋ ਬੇਨਤੀ ਆ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਈ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰ ਜੀ ਦੱਸਿਓ ਕਰੀ।
ਨਾਂ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ,
ਮੋਬਾਈਲ ਨੰਬਰ ਪੰਜ ਅੱਠ ਦੋ ਛੇ ਇੱਕ ਤਿੰਨ ਪੰਜ ਚਾਰ ਚਾਰ।
ਹਾਂਜੀ, ਠੀਕ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।